ਦੋਸਤੋ, ਵੀਡੀਓ ਬਣਾਉਣ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਕਰਾਂਗੇ ਤੇ ਲਾਈਕ ਸ਼ੇਅਰ ਕਰਨੀ ਨਾ ਕਰਨੀ ਤੁਹਾਡੀ ਮਰਜ਼ੀ ਦੇ, ਪਰ ਵੀਡੀਓ ਪੂਰੀ ਸੁਣ ਲਿਆ ਕਰੋ। ਗੱਲ ਇਹ ਆ ਵੀ ਰਾਤ ਅਸੀਂ ਪੈਦਲ ਤੁਰੇ ਜਾਈਏ ਤੇ ਪਿੱਛੋਂ ਦੋ ਤਿੰਨ ਮੁੰਡੇ ਆ, ਤਿੰਨ ਤਿੰਨ ਬੈਠੇ ਮੋਟਰਸਾਈਕਲ, ਦੋ ਤਿੰਨ ਸੀਗੇ, ਤਿੰਨ ਕੁ। ਤੇ ਅੱਜ ਕੱਲ੍ਹ ਦੇ ਮੁੰਡੇ ਖੁੰਡਿਆਂ ਨੂੰ ਹੋਇਆ ਪਤਾ ਨਹੀਂ ਕੀ ਹੈ ਯਾਰ, ਪਤਾ ਨਹੀਂ ਇਹ ਕੀ ਮਤਲਬ, ਇਹ ਸਮਝ ਨਹੀਂ ਆਉਂਦੀ ਵੀ ਇਹ ਕਿੱਧਰ ਨੂੰ ਜਾ ਰਹੇ ਆ। ਸਾਡੇ ਅੱਜ ਕੱਲ੍ਹ ਦੇ ਮੁੰਡੇ ਖੁੰਡੇ, ਬੱਚੇ ਬੱਚੀਆਂ ਕਿੱਧਰ ਨੂੰ ਜਾ ਰਹੇ ਆ। ਬਿਲਕੁਲ ਵੀ ਇਹ ਇਹਨਾਂ ਦਾ ਨਾ ਤਾਂ ਆਪਣੇ ਜੀਵਨ ਬਾਰੇ ਖਿਆਲ ਆ, ਆਪਦੇ ਭਵਿੱਖ ਬਾਰੇ ਖਿਆਲ ਆ, ਨਾ ਦੂਸਰਿਆਂ ਦੇ ਭਵਿੱਖ ਬਾਰੇ ਖਿਆਲ ਆ। ਹੁਣ ਗੱਲ ਇਹ ਆ ਵੀ ਜਦੋਂ ਤੁਰੇ ਜਾਈਏ, ਰਾਤ ਨੂੰ ਸੀਗੇ, 8 ਕੁ ਦਾ ਟਾਈਮ ਸੀਗਾ, ਪੈਦਲ ਜਾ ਰਹੇ ਸੀ, ਮੋਬਾਈਲ ਮਾੜਾ ਜਿਹਾ ਰੀਚਾਰਜ ਕਰਾਉਣਾ ਸੀਗਾ। ਤੇ ਰਾਹ 'ਚ ਮੋਟਰਸਾਈਕਲ ਤਾਂ ਪਹਿਲਾਂ ਤਾਂ ਇੰਨੇ ਭਜਾਈ ਆਉਣ ਰਾਹ 'ਚ, ਤੇ ਵੇਖ ਕੇ ਵੈਸੇ ਹੀ ਡਰ ਜਾਂਦਾ। ਜਦੋਂ ਮੇਰੇ ਕੋਲੇ ਜਿਹੇ ਆ ਗਏ ਨਾ, ਤੇ ਪਿੱਛੇ ਬੈਠੇ ਉਹਨਾਂ ਨੇ ਨਾ ਇੰਨੇ ਜ਼ੋਰ ਨਾਲ ਲਲਕਾਰੇ ਮਾਰੇ ਤੇ ਇੱਕ ਨੇ ਤੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਤੇ ਮੈਂ ਤਾਂ ਡਰ ਗਿਆ, ਪਰ ਇੱਕ ਪਟਾਕਾ ਚਲਾ ਤਾ ਉਹਨਾਂ ਨੇ ਪੈਪ ਜਿਹੀ ਵਾਲਾ। ਤੇ ਮੈਂ ਤਾਂ ਡਰ ਕੇ ਕੰਧ ਨਾਲ ਵੱਜਾ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਅੱਜ ਕੱਲ੍ਹ ਮਾਹੌਲ ਹੀ ਇਹੋ ਜਿਹਾ, ਬੰਦਾ ਡਰ ਜਾਂਦਾ। ਤੇ ਕੇਰਾਂ ਹੀ ਮਤਲਬ ਤਰਾਹ ਨਿਕਲ ਗਿਆ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਜੋ ਚੀਕ ਜਿਹੀ ਮਾਰੀ ਤੇ ਨਾਲ ਪਟਾਕਾ ਚਲਾ ਤਾ। ਤੇ ਮੈਂ ਕਿਹਾ ਯਾਰ, ਆਹ ਸਾਡੇ ਦਿਮਾਗ ਖਰਾਬ ਹੋਏ ਲੋਕਾਂ ਦੇ। ਇਹ ਜਦੋਂ ਬਾਹਰ ਜਾਂਦੇ, ਇਹੋ ਜਿਹੇ ਲੱਛਣ ਬਾਹਰ ਵੀ ਜਾ ਕੇ ਕਰਦੇ ਆ। ਇਹਨਾਂ ਲੱਛਣਾਂ ਨੇ ਸਾਡਾ ਰਿਕਾਰਡ ਖਰਾਬ ਕਰਕੇ ਰੱਖਤਾ। ਇਹਨਾਂ ਲੱਛਣਾਂ ਨੇ, ਜਿਹੜੀ ਅੱਜ ਕੱਲ੍ਹ ਦੀ ਮੰਡੀਰ ਕਰਦੀ ਹੈ, ਇਹਨਾਂ ਲੱਛਣਾਂ ਨੇ ਸਾਡਾ ਰਿਕਾਰਡ ਹੀ ਖਰਾਬ ਕਰਕੇ ਰੱਖਤਾ ਪੰਜਾਬੀ ਦੇ। ਪੰਜਾਬੀ ਲੋਕ ਕੀ ਸੀ ਤੇ ਕੀ ਬਣਾ ਕੇ ਰੱਖਤਾ। ਮੇਰੇ ਹਿਸਾਬ ਨਾਲ ਤਾਂ ਜੇ ਹੁਣ ਅਸੀਂ ਹਿਸਾਬ ਲਾਈਏ, ਹੁਣ ਤੁਸੀਂ ਗੁੱਸਾ ਮੰਨੋ ਚਾਹੇ ਜੋ ਮਰਜ਼ੀ ਕਰੋ, ਪਰ ਗੱਲ ਸੱਚੀ ਆ ਵੀ ਅਸੀਂ ਫੇਲ ਹੋ ਗਏ ਹਾਂ। ਇਹ ਨਵੀਂ ਮੰਡੀਰ ਨੇ ਤਾਂ ਜਮਾਂ ਹੀ ਫੇਲ ਕਰਤੇ ਪੰਜਾਬੀਆਂ ਦਾ ਨਾਂ। ਕੁਛ ਕੁ ਬੰਦੇ ਜਿਹੜੇ ਹੈਗੇ ਬਹੁਤ ਜ਼ਿਆਦਾ ਕੰਮ ਕਰਦੇ, ਬਹੁਤ ਮੱਲਾਂ ਮਾਰੀਆਂ, ਬਹੁਤ ਵਧੀਆ ਕੰਮ ਕਰਦੇ ਪਏ ਆ। ਪਰ ਜਿਹੜੇ ਹੈਗੇ ਨਾ, ਮੇਰੇ ਹਿਸਾਬ ਨਾਲ 80-85% ਤਾਂ ਐਂ ਫੁਕਰਪੁਣੇ 'ਚ ਹੀ ਅਸੀਂ ਆਪਣਾ ਸਾਰਾ ਜੀਵਨ ਬਰਬਾਦ ਕਰੀ ਜਾਂਦੇ ਹਾਂ। ਬਿਲਕੁਲ ਨਹੀਂ ਸੋਚਦੇ ਵੀ ਸਾਡਾ ਅੱਗੇ ਦਾ ਭਵਿੱਖ ਕੀ ਆ, ਸਾਡੇ ਜਿਹੜੇ ਬੱਚੇ ਹੋਣਗੇ ਕਿਹੋ ਜਿਹੇ ਹੋਣਗੇ, ਕੀ ਸੋਚਣਗੇ। ਹੁਣ ਜਿਹੜੇ ਬਾਹਰੋਂ ਬੰਦਾ ਆਇਆ ਹੋਊਗਾ, ਜਦੋਂ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ, ਲਲਕਾਰੇ ਮਾਰਨੇ ਸ਼ੁਰੂ ਕੀਤੇ, ਤੇ ਬਾਹਰੋਂ ਜਿਹੜਾ ਬੰਦਾ ਆਇਆ ਹੋਊਗਾ, ਵੇਖਦਾ ਹੋਊਗਾ, ਤਾਂ ਉਹ ਕੀ ਕਹਿੰਦਾ ਹੋਊਗਾ, ਪੰਜਾਬੀ ਇਹੋ ਜਿਹੇ ਆ। ਸਾਡਾ ਇਹਨਾਂ ਨੇ ਜਿਹੜੇ ਨਵੇਂ ਬੱਚੇ ਆ ਨਾ, ਇਹਨਾਂ ਨੇ ਭਵਿੱਖ ਹੀ ਆਪਦਾ ਨਹੀਂ ਸੋਚਦੇ, ਨਾ ਦੂਜੇ ਦਾ ਤਾਂ ਕੀ ਸੋਚਣਾ ਗਾ। ਪਤਾ ਨਹੀਂ ਕਿੱਧਰ ਨੂੰ ਜਾ ਰਿਹਾ। ਇੱਕ ਮੈਂ ਹੋਰ ਵੇਖੀ ਕੁੜੀ, ਇੱਕ ਦਿਨ ਪਹਿਲਾਂ, ਵੀਡੀਓ ਬਣਾਉਣ ਦੀ ਮੇਰੀ ਆਦਤ ਨਹੀਂ, ਨਹੀਂ ਤਾਂ ਕਈ ਤਾਂ ਲੋਕ ਵੀਡੀਓ ਬਣਾ ਲੈਂਦੇ ਆ, ਕੀ ਕਰਦੇ ਆ।
ਤੇ ਰੋਡ 'ਤੇ ਤੁਰੀ ਜਾਵੇ ਤੇ ਕੁੜੀ, ਨੌਜਵਾਨ ਕੁੜੀ ਪੈਂਟ ਸ਼ਰਟ ਪਾਈ, ਵਧੀਆ ਟੌਰ ਕੱਢਿਆ ਤੇ ਸਿਗਰਟ ਪੀਂਦੀ ਜਾਵੇ ਤੇ ਲੋਕ ਤੁਰੇ ਜਾਣ ਵੇਖ ਵੇਖ ਕੇ ਤੇ ਉਹਦੇ ਨਹੀਂ। ਤੇ ਮੈਂ ਕਿਹਾ ਯਾਰ, ਆਹ ਦੇਖ ਲੈ ਸਾਡੀ ਨਵੀਂ ਪਨੀਰੀ, ਪਤਾ ਨਹੀਂ ਕਿੱਧਰ ਨੂੰ ਆਉਂਦੀ ਕੁੜੀ, ਪਤਾ ਨਹੀਂ ਅਸੀਂ ਤਾਂ ਲੱਗਦੀ ਪੜ੍ਹੀ ਲਿਖੀ, ਪਤਾ ਨਹੀਂ ਕਿਹੋ ਜਿਹਾ ਕੀ ਸਿਸਟਮ। ਮੈਨੂੰ ਨਹੀਂ ਸਮਝ ਲੱਗਦੀ ਅੱਜ ਕੱਲ੍ਹ ਦੇ ਬੱਚੇ, ਲੜਕੇ ਲੜਕੀਆਂ ਦੀ ਵੀ ਕਿੱਧਰ ਨੂੰ ਜਾਂਦੇ ਆ। ਫੁਕਰਪੁਣਾ, ਇੰਨਾ ਫੁਕਰਪੁਣਾ ਕਰਦੇ ਬੇਹਿਸਾਬਾ ਜਾਂਦੇ ਆ, ਲੰਡੀ ਜਿਹੀ ਜੀਪ ਲੈ ਲੈਂਦੇ ਆ, ਉੱਥੇ ਰੌਲਾ ਪਾਉਂਦੇ ਜਾਂਦੇ ਆ, ਵੱਡੇ ਵੱਡੇ ਹਾਰਨ ਲਵਾ ਲੈਂਦੇ ਆ। ਜਿਹੜਾ ਬੰਦਾ ਡਰ ਕੇ ਊਂ ਹੀ ਕਿਸੇ ਚੀਜ਼ 'ਚ ਵੱਜੇ, ਇਹੋ ਜਿਹਾ ਸਿਸਟਮ ਬਣਾ ਛੱਡਿਆ ਲੋਕਾਂ ਨੇ, ਸਾਡੇ ਲੋਕਾਂ ਨੇ ਖਾਸ ਕਰਕੇ। ਤੇ ਕਹਿੰਦੇ ਅਸੀਂ ਪ੍ਰਵਾਸੀਆਂ ਨੂੰ ਮਾੜੇ। ਮੇਰੇ ਹਿਸਾਬ ਨਾਲ ਤਾਂ ਅਸੀਂ ਆਪ ਹੀ ਮਾੜੇ ਹਾਂ, ਅਸੀਂ ਆਪ ਹੀ ਮਾੜੇ ਹਾਂ। ਹੁਣ ਮੰਨੇ ਕੋਈ ਨਾ ਮੰਨੇ, ਤੁਹਾਡੀ ਮਰਜ਼ੀ ਆ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਕਿਸੇ ਨੂੰ ਗੁੱਸਾ ਲੱਗੇ। ਧੰਨਵਾਦ।